ਭਾਂਡਾ ਹੱਛਾ ਸੋਇ ਜੋ ਤਿਸ ਭਾਵਸੀ। ਸਤਿਗੁਰੂ ਜੀ ਵਚਨ ਕਰਦੇ ਹਨ, ਭਾਈ ਉਹੀ ਹਿਰਦਾ ਪਵਿੱਤਰ ਹੈ ਜਿਹੜਾ ਉਸ ਪਰਮਾਤਮਾ ਨੂੰ ਚੰਗਾ ਲੱਗ ਪੈਂਦਾ ਹੈ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਇਸੀ। ਪਾਤਸ਼ਾਹ ਜੀ ਕਹਿੰਦੇ ਨੇ, ਜਿਹੜੇ ਮਨੁੱਖ ਦਾ ਹਿਰਦਾ ਅੰਦਰੋਂ ਵਿਕਾਰਾਂ ਦੇ ਨਾਲ ਬਹੁਤ ਗੰਦਾ ਹੋਇਆ ਪਿਆ ਹੈ, ਤਾਂ ਬਾਹਰੋਂ ਸਰੀਰ ਨੂੰ ਤੀਰਥ ਆਦਿਕ ਤੇ ਇਸ਼ਨਾਨ ਕਰਾਇਆਂ ਹਿਰਦਾ ਅੰਦਰੋਂ ਸ਼ੁੱਧ ਨਹੀਂ ਹੋ ਸਕਦਾ ਹੈ। ਵਾਰ-ਵਾਰ ਸਾਨੂੰ ਸਤਿਗੁਰਾਂ ਨੇ ਇਹੀ ਪਾਵਨ ਉਪਦੇਸ਼ ਦੇ ਕੇ ਸਮਝਾਉਣ ਦਾ ਯਤਨ ਕੀਤਾ ਹੈ। ਸਾਹਿਬ ਪਾਤਸ਼ਾਹ ਵਚਨ ਕਰਦੇ ਨੇ, ਮਤ ਇਹ ਭਰਮ ਦੇ ਵਿੱਚ ਪਿਓ ਕਿ ਤੀਰਥ ਆਦਿਕਾਂ ਤੇ ਜਾ ਕਰਕੇ ਸ਼ਾਇਦ ਸਾਡਾ ਭਲਾ ਹੋ ਸਕਦਾ ਹੈ। ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ, ਭਾਈ ਤੀਰਥਾਂ ਤੇ ਜਾ ਕੇ ਕੇਵਲ ਤਨ ਨੂੰ ਅਸੀਂ ਸ਼ੁੱਧ ਕਰ ਸਕਦੇ ਹਾਂ, ਪਾਣੀ ਦੇ ਨਾਲ ਤਨ ਸਾਫ਼ ਹੋ ਜਾਂਦਾ ਹੈ, ਪਰ ਹਿਰਦੇ ਤੱਕ ਇਹਦਾ ਕੋਈ ਅਸਰ ਨਹੀਂ ਹੈ। ਹਿਰਦੇ ਨੂੰ ਸ਼ੁੱਧ ਕਰਨ ਵਾਸਤੇ ਸਾਨੂੰ ਸਾਹਿਬ ਸਤਿਗੁਰ ਪਾਤਸ਼ਾਹ ਰੋਜ਼ ਕਿਰਪਾ ਕਰਕੇ ਸਮਝਾਉਂਦੇ ਨੇ। ਅਸੀਂ ਰੋਜ਼ ਸਤਿਗੁਰਾਂ ਦੇ ਪਾਵਨ ਵਚਨ ਸਰਵਣ ਕਰਦੇ ਹਾਂ। ਪਾਤਸ਼ਾਹ ਜੀਆਂ ਦੇ ਵਚਨ ਨੇ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਜੀ ਕਹਿੰਦੇ ਨੇ, ਜਿਹੜਾ ਹਿਰਦੇ ਤੇ ਮੈਲ ਚੜ੍ਹੀ ਹੋਈ ਹੈ, ਵਿਕਾਰ ਚੜ੍ਹੇ ਹੋਏ ਨੇ, ਇਹ ਤੀਰਥ ਆਦਿਕਾਂ ਤੇ ਇਸ਼ਨਾਨ ਕਰਨ ਦੇ ਨਾਲ ਨਹੀਂ ਉਤਰਨੇ ਹਨ। ਹਿਰਦੇ ਨੇ ਸ਼ੁੱਧ ਉਦੋਂ ਹੋਣਾ ਹੈ ਜਦੋਂ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ, ਗੁਰੂ ਜੀ ਦਾ ਦਿੱਤਾ ਉਪਦੇਸ਼ ਤੇ ਉਸ ਅਕਾਲ ਪੁਰਖ ਦਾ ਨਾਮ ਜਪੇਗਾ, ਸਿਮਰਨ ਕਰੇਗਾ। ਇਸ ਕਰਕੇ ਪਾਤਸ਼ਾਹ ਜੀ ਨੇ ਅੱਜ ਦੇ ਪਵਿੱਤਰ ਵਚਨ ਦੇ ਰਾਹੀਂ ਸਾਨੂੰ ਸਮਝਾਉਣਾ ਕੀਤਾ ਹੈ ਕਿ ਭਾਈ ਉਹ ਹਿਰਦਾ ਪਵਿੱਤਰ ਹੈ ਜਿਹੜਾ ਕਿ ਅਕਾਲ ਪੁਰਖ ਵਾਹਿਗੁਰੂ ਜੀ ਨੂੰ, ਗੁਰੂ ਨੂੰ ਪਾ ਜਾਏ। ਜੋ ਮਨੁੱਖ ਹਿਰਦਾ ਅੰਦਰੋਂ ਵਿਕਾਰਾਂ ਦੇ ਨਾਲ ਜੇ ਭਰਿਆ ਹੋਇਆ ਹੈ, ਵਿਕਾਰ ਨੇ ਅੰਦਰ ਹਿਰਦੇ ਦੇ ਵਿੱਚ, ਬਾਹਰੋਂ ਸਤਿਗੁਰੂ ਜੀ ਕਹਿੰਦੇ ਇਹ ਮਲ ਮਲ ਕੇ ਸਰੀਰ ਨੂੰ ਧੋਈ ਜਾਂਦਾ ਹੈ, ਤੇ ਇਸ ਤਰ੍ਹਾਂ ਇਸ਼ਨਾਨ ਕਰਾਇਆਂ ਇਹਦਾ ਹਿਰਦਾ ਅੰਦਰੋਂ ਸ਼ੁੱਧ ਨਹੀਂ ਹੋ ਸਕਦਾ ਹੈ। ਗੁਰੂ ਦੁਆਰੈ ਹੋਏ ਸੋਝੀ।
ਪਾਇਸੀ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਜੇ ਗੁਰੂ ਦੇ ਦਰ ਤੇ ਆਪਾ ਭਾਵ ਦੂਰ ਕਰਕੇ ਸਵਾਲੀ ਬਣੀਏ, ਮੁਰੀਦ ਬਣੀਏ, ਗੁਰੂ ਦੇ ਸੇਵਕ ਬਣੀਏ, ਤਾਂ ਹੀ ਹਿਰਦੇ ਨੂੰ ਪਵਿੱਤਰ ਕਰਨ ਦੀ ਅਕਲ ਮਿਲਦੀ ਹੈ। ਗੁਰੂ ਦੁਆਰੇ ਵਿੱਚ ਆਉਣਾ ਕਾਹਦੇ ਵਾਸਤੇ ਹੈ? ਗੁਰੂ ਚਰਨਾਂ 'ਚ ਆਉਣਾ ਕਾਹਦੇ ਵਾਸਤੇ ਹੈ? ਕੇਵਲ ਨਮਸਕਾਰ ਕਰਨ ਵਾਸਤੇ ਨਹੀਂ ਆਉਣਾ ਹੈ, ਕੇਵਲ ਮੱਥਾ ਟੇਕਣ ਵਾਸਤੇ ਨਹੀਂ ਆਉਣਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ, ਇੱਥੇ ਬੈਠਿਆ ਕਰ ਗੁਰੂ ਦੇ ਕੋਲ ਦੋ ਘੜੀ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਇੱਥੇ ਸੋਝੀ, ਇੱਥੇ ਗਿਆਨ ਲੈਣ ਵਾਸਤੇ ਆਉਣਾ ਹੈ। ਗੁਰੂ ਦਾ ਗਿਆਨ ਲੈਣਾ ਹੈ ਗੁਰਬਾਣੀ ਦੇ ਰਾਹੀਂ। ਤੇ ਪਾਤਸ਼ਾਹ ਜੀ ਕਹਿੰਦੇ, ਜਿਹੜਾ ਇੱਥੇ ਸਵਾਲੀ ਬਣ ਕੇ ਆਏਗਾ, ਸੇਵਕ ਬਣ ਕੇ ਆਏਗਾ ਸਤਿਗੁਰੂ ਜੀ ਦੇ ਦਰ ਤੇ, ਫਿਰ ਅੰਦਰੋਂ ਆਪਾ ਭਾਵ, ਹਉਮੈ, ਹੰਕਾਰ ਆਦਿਕ ਨੂੰ ਕੱਢੇਗਾ ਅੰਦਰੋਂ। ਨਿਕਲਣਾ ਉਹਨੇ ਇਦਾਂ ਨਹੀਂ ਹੈ। ਅੰਦਰ ਘਰ ਬਣਾਈ ਬੈਠਾ ਹੈ, ਕਿਸੇ ਨੂੰ ਘਰ ਦੇ ਵਿੱਚੋਂ ਕੱਢੋਗੇ, ਜਿਹੜਾ ਉਸ ਘਰ ਦੇ ਨਾਲ ਪ੍ਰੇਮ ਜਿਹਦਾ ਬਣਿਆ ਹੋਇਆ, ਉਹ ਨਹੀਂ ਛੱਡੇਗਾ। ਪਰ ਉਸ ਨੂੰ ਕੱਢਣ ਦਾ ਇੱਕੋ ਇੱਕ ਤਰੀਕਾ ਹੈ। ਪਾਤਸ਼ਾਹ ਕਹਿੰਦੇ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਠਾਈ। ਪਾਤਸ਼ਾਹ ਜੀ ਕਹਿੰਦੇ, ਜੇ ਹਉਮੈ ਨੂੰ ਵੀ ਕੱਢਣਾ ਹੈ ਨਾ ਅੰਦਰੋਂ, ਫਿਰ ਤੈਨੂੰ ਨਾਮ ਜਪਣਾ ਪਵੇਗਾ। ਜਦੋਂ ਨਾਮ ਹਿਰਦੇ 'ਚ ਵਸੇਗਾ, ਫਿਰ ਆਪਣੇ ਆਪ ਹਉਮੈ ਨੇ ਦੂਰ ਹੋ ਜਾਣਾ। ਇਸ ਕਰਕੇ ਪਾਤਸ਼ਾਹ ਬਚਨ ਕਰਦੇ ਨੇ, ਭਾਈ ਆਪਾ ਭਾਵ, ਹਉਮੈ, ਹੰਕਾਰ ਨੂੰ ਛੱਡ ਕੇ ਦਰ ਤੇ ਸੇਵਕ ਬਣ ਕੇ, ਸਵਾਲੀ ਬਣ ਕੇ ਆ ਤੇ ਹਿਰਦੇ ਨੂੰ ਪਵਿੱਤਰ ਕਰਨ ਦੀ ਅਕਲ ਸਤਿਗੁਰੂ ਤੋਂ ਲੈ, ਸਤਿਗੁਰੂ ਜੀ ਤੋਂ ਸੋਝੀ ਲੈ ਕਿ ਹਿਰਦੇ ਨੂੰ ਕਿਵੇਂ ਪਵਿੱਤਰ ਕਰਨਾ ਹੈ। ਏਤ ਦੁਆਰੈ ਧੋਏ ਹੱਛਾ ਹੋਏਸੀ। ਪਾਤਸ਼ਾਹ ਕਹਿੰਦੇ ਨੇ, ਤੀਰਥਾਂ ਤੇ ਜਾ ਕੇ ਸਰੀਰ ਧੋਣ ਨਾਲ ਹਿਰਦੇ ਨੇ ਸੁੱਧ ਨਹੀਂ ਹੋਣਾ। ਗੁਰੂ ਦੇ ਦਰ ਤੇ ਰਹਿ ਕੇ, ਗੁਰੂ ਦੇ ਬਚਨਾਂ ਨੂੰ ਸਰਵਣ ਕਰਕੇ, ਗੁਰੂ ਤੋਂ ਅਕਲ ਲੈ ਕੇ, ਗੁਰੂ ਦੇ ਬਚਨਾਂ ਨੂੰ ਕਮਾ ਕੇ ਫਿਰ ਵਿਕਾਰਾਂ ਦੀ ਮੈਲ ਧੋਤਿਆਂ ਹਿਰਦਾ ਪਵਿੱਤਰ ਹੁੰਦਾ ਹੈ। ਜਦੋਂ ਅਸੀਂ ਗੁਰੂ ਦੇ ਉਪਦੇਸ਼ ਨੂੰ ਸੁਣਾਂਗੇ, ਫਿਰ ਮੰਨਾਂਗੇ, ਮੰਨ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰਾਂਗੇ, ਪਾਤਸ਼ਾਹ ਜੀ ਕਹਿੰਦੇ, ਫਿਰ ਗੁਰੂ ਦੀ ਦਿੱਤੀ ਹੋਈ ਅਕਲ ਦੇ ਰਾਹੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਜਪਿਆ ਜਾਂਦਾ ਹੈ। ਜਪੇ ਹੋਏ ਨਾਮ ਦੇ ਰਾਹੀਂ ਇਹ ਹਿਰਦਾ ਪਵਿੱਤਰ ਹੁੰਦਾ ਹੈ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏਸੀ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਜੇ ਗੁਰੂ ਦੇ ਦਰ ਤੇ ਅਸੀਂ ਟਿਕੀਏ, ਪਰਮਾਤਮਾ ਫਿਰ ਆਪ ਹੀ ਇਹ ਵਿਚਾਰਨ ਦੀ, ਇਹ ਗਿਆਨ ਦੀ ਸੋਝੀ ਬਖਸ਼ਦਾ ਹੈ, ਸਮਝ ਬਖਸ਼ਦਾ ਹੈ, ਗਿਆਨ ਬਖਸ਼ਦਾ ਹੈ ਕਿ ਅਸੀਂ ਚੰਗੇ ਹਾਂ ਜਾਂ ਮੰਦੇ ਹਾਂ। ਨਹੀਂ ਤੇ ਪਾਤਸ਼ਾਹ ਕਹਿੰਦੇ ਪਤਾ ਹੀ ਨਹੀਂ ਲੱਗਦਾ ਹੈ, ਕੋਈ ਆਪਣੇ ਆਪ ਨੂੰ ਮਾੜਾ ਅਖਵਾਉਂਦਾ ਹੀ ਨਹੀਂ ਹੈ।
ਚਾਹੇ ਉਹ ਕਿੰਨਾ ਵੀ ਮਾੜਾ ਕਿਉਂ ਨਾ ਹੋਵੇ, ਉਹ ਆਪਣੇ ਆਪ ਨੂੰ ਥੋੜ੍ਹਾ ਕਹੇਗਾ ਮੈਂ ਮਾੜੇ ਕਰਮ ਕਰਦਾ, ਮੈਂ ਮਾੜਾ ਹਾਂ। ਨਹੀਂ, ਪਾਤਸ਼ਾਹ ਕਹਿੰਦੇ ਜਦੋਂ ਗੁਰੂ ਦੇ ਦਰ ਤੇ ਆ ਕੇ ਡਿੱਗਾਂਗੇ, ਗੁਰੂ ਨੇ ਤੈਨੂੰ ਮੱਤ ਦਿੱਤੀ, ਗੁਰੂ ਨੇ ਗਿਆਨ ਦਿੱਤਾ, ਫਿਰ ਤੈਨੂੰ ਪਤਾ ਲੱਗਣਾ ਹੈ ਕਿ ਮੈਂ ਮਾੜਾ ਹਾਂ ਜਾਂ ਚੰਗਾ ਹਾਂ। ਇਸ ਕਰਕੇ ਪਾਤਸ਼ਾਹ ਜੀ ਬਚਨ ਕਰਦੇ ਨੇ, ਭਾਈ ਗੁਰੂ ਦੇ ਦਰ ਤੇ ਆ ਕੇ ਜਦੋਂ ਅਸੀਂ ਟਿਕਾਂਗੇ, ਟਿਕ ਕੇ ਬੈਠਾਂਗੇ, ਗੁਰੂ ਤੋਂ ਮੱਤ ਲਵਾਂਗੇ, ਫਿਰ ਪਰਮਾਤਮਾ ਆਪ ਹੀ ਵਿਚਾਰਨ ਦੀ ਸਮਝ ਬਖਸ਼ਦਾ ਹੈ ਕਿ ਅਸੀਂ ਮਾੜੇ ਹਾਂ ਜਾਂ ਚੰਗੇ ਹਾਂ। ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਜੇ ਮਨੁੱਖ ਇਸ ਮਨੁੱਖ ਜੀਵਨ ਦੇ ਵਿੱਚ ਜਿਹੜਾ ਆ ਮਨੁੱਖਾ ਜੀਵਨ ਸਾਨੂੰ ਮਿਲਿਆ ਹੈ, ਸਾਹਿਬ ਜੀ ਕਹਿੰਦੇ ਗੁਰੂ ਦਾ ਆਸਰਾ ਨਹੀਂ ਲਿਆ, ਤਾਂ ਭਾਈ ਕੋਈ ਜੀਵ ਇਹ ਨਾ ਸਮਝ ਲਏ ਕਿ ਇੱਥੋਂ ਖਾਲੀ ਹੱਥ ਜਾ ਕੇ ਪਰਲੋਕ ਦੇ ਵਿੱਚ ਜੀਵਨ ਪਵਿੱਤਰ ਕਰਨ ਦੀ ਸੂਝ ਮਿਲੇਗੀ। ਅੱਗੇ ਨਹੀਂ ਮਿਲਣੀ ਹੈ, ਇੱਥੇ ਹੀ ਮਿਲੇਗੀ, ਗੁਰੂ ਕੋਲੋਂ ਹੀ ਮਿਲੇਗੀ। ਇੱਥੇ ਹੀ ਆਪਣੇ ਜੀਵਨ ਨੂੰ ਪਵਿੱਤਰ ਕਰਨਾ ਪਵੇਗਾ। ਜਿਹ ਕਰਮ ਕਮਾਏ ਤੇਹਾ ਹੋਇਸੀ। ਇਹ ਇੱਕ ਕੁਦਰਤੀ ਨਿਯਮ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਿਯਮ ਹੈ। ਇੱਥੇ ਮਨੁੱਖ ਜਿਹੋ ਜਿਹੇ ਕਰਮ ਕਰਦਾ ਹੈ, ਉਹੋ ਜਿਹਾ ਉਹ ਬਣ ਜਾਂਦਾ ਹੈ। ਤੇਹਾ ਹੋਇਸੀ, ਜਿਹੇ ਜਿਹੇ ਕਰਮ ਕਰਦੇ ਹਾਂ, ਜਿਹੜਾ ਚੋਰ ਚੋਰੀ ਕਰਦਾ ਉਹਨੂੰ ਚੋਰੀ ਉਹ ਚੰਗੀ ਲੱਗਦੀ ਹੈ, ਉਹਦਾ ਜੀਵਨ ਹੀ ਉੱਦਾਂ ਦਾ ਬਣ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਜਿਹੜਾ ਕੋਈ ਇੱਥੇ ਜਿਹੇ ਕਰਮ ਕਮਾਏ, ਜਿਹੋ ਜਿਹੇ ਕਰਮ ਕਰਦਾ ਹੈ, ਇਹ ਕੁਦਰਤ ਦਾ ਨਿਯਮ ਹੈ, ਉਹੇ ਜਿਹਾ ਫਿਰ ਉਹ ਮਨੁੱਖ ਬਣ ਜਾਂਦਾ ਹੈ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਜੇ ਮਨੁੱਖ ਗੁਰੂ ਦੇ ਦਰ ਤੇ ਡਿੱਗਦਾ ਹੈ, ਗੁਰੂ ਦੇ ਦਰ ਦੇ ਵਿੱਚ ਆ ਕੇ ਨਿਮਾਣਾ ਹੋ ਕੇ ਗੁਰੂ ਦੇ ਚਰਨਾਂ 'ਚ ਢਹਿ ਪੈਂਦਾ ਹੈ, ਸਤਿਗੁਰੂ ਜੀ ਕਹਿੰਦੇ ਫਿਰ ਉਸ ਨੂੰ ਭਾਈ ਆਤਮਿਕ ਜੀਵਨ ਦੇਣ ਵਾਲਾ ਆਪਣਾ ਨਾਮ ਗੁਰੂ ਆਪ ਬਖਸ਼ਦਾ ਹੈ। ਚਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਤੇ ਫਿਰ ਜਿਹੜਾ ਮਨੁੱਖ ਗੁਰੂ ਦੇ ਦਰ ਤੇ ਆ ਕੇ ਡਿੱਗਿਆ, ਨਿਮਾਣਾ ਹੋ ਕੇ ਗੁਰੂ ਦੀ ਕਿਰਪਾ ਦੁਆਰਾ ਫਿਰ ਸਤਿਗੁਰੂ ਜੀ ਦਾ ਪਵਿੱਤਰ, ਅਕਾਲ ਪੁਰਖ ਜੀ ਦਾ ਪਵਿੱਤਰ ਨਾਮ ਹਾਸਲ ਕੀਤਾ। ਜਿਸ ਮਨੁੱਖ ਨੂੰ ਪਾਤਸ਼ਾਹ ਕਹਿੰਦੇ ਫਿਰ ਇਹ ਨਾਮ ਦੀ ਦਾਤ ਮਿਲੀ, ਉਹ ਆਪਣਾ ਮਨੁੱਖਾ ਜਨਮ ਸੁਚੱਜਾ ਬਣਾ ਕੇ ਇੱਜ਼ਤ ਲੈ ਕੇ ਇੱਥੋਂ ਜਾਂਦਾ ਹੈ, ਇੱਜ਼ਤ ਖੱਟ ਕੇ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਆਪਣੀ ਸੋਭਾ ਦਾ ਫਿਰ ਬਾਜਾ ਇੱਥੇ ਵਜਾ ਕੇ ਜਾਂਦਾ ਹੈ। ਉਹਦੀ ਫਿਰ ਰਹਿੰਦੇ ਸਰੀਰ ਵਿੱਚ ਰਹਿੰਦਿਆਂ ਵੀ ਲੋਕ ਉਸਤਤ ਕਰਦੇ ਨੇ। ਜਦੋਂ ਇਹ ਸਰੀਰ ਦਾ ਤਿਆਗ ਕਰਕੇ ਉਹ ਚਲੇ ਜਾਂਦੇ ਨੇ, ਉਹਨਾਂ ਦੇ ਕੀਤੇ ਹੋਏ ਚੰਗੇ ਕਰਮਾਂ ਦੀ, ਜਪੇ ਹੋਏ ਨਾਮ ਦੀ ਕੀਰਤੀ ਸੰਸਾਰ ਕਰਦਾ ਹੈ।
ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਮਨੁੱਖ ਨੂੰ ਭਾਈ ਦਾਤ ਗੁਰੂ ਦਿੰਦਾ ਹੈ, ਤੇ ਜਿਹੜਾ ਮਨੁੱਖ ਨੇ ਗੁਰੂ ਤੋਂ ਦਾਤ ਲੈ ਕੇ ਆਪਣਾ ਜੀਵਨ ਸੁਚੱਜਾ ਬਣਾ ਲਿਆ, ਉਹ ਇੱਥੋਂ ਇੱਜ਼ਤ ਖੱਟ ਕੇ ਜਾਂਦਾ ਹੈ, ਲੋਕ ਸਤਿਕਾਰ ਕਰਦੇ ਨੇ, ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ, ਤੇ ਆਪਣੀ ਸੋਭਾ ਦਾ ਬਾਜਾ ਵਜਾ ਕੇ ਇੱਥੋਂ ਜਾਂਦਾ ਹੈ। ਮਾਣਸ ਕਿਆ ਵਿਚਾਰਾ ਤੇ ਲੋਕ ਸੁਣਾਏਸੀ। ਪਾਤਸ਼ਾਹ ਕਹਿੰਦੇ, ਕੋਈ ਇੱਕ ਮਨੁੱਖ ਕੀ, ਨਾਮ ਜਪਣ ਵਾਲਿਆਂ ਦੀ ਤਿੰਨਾਂ ਹੀ ਲੋਕਾਂ ਦੇ ਵਿੱਚ ਪਰਮਾਤਮਾ ਫਿਰ ਸੋਭਾ ਖਿਲਾਰ ਦਿੰਦਾ ਹੈ। ਇਕੱਲੇ ਇੱਥੇ ਹੀ ਨਹੀਂ, ਸੰਸਾਰ ਵਿੱਚ ਹੀ ਨਹੀਂ, ਪਾਤਸ਼ਾਹ ਕਹਿੰਦੇ ਇੱਥੇ ਵੀ, ਅੱਗੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ, ਤੇ ਤਿੰਨਾਂ ਲੋਕਾਂ ਦੇ ਵਿੱਚ ਉਹਦੀ ਭਾਈ ਸੋਭਾ ਅਕਾਲ ਪੁਰਖ ਵਾਹਿਗੁਰੂ ਜੀ ਕਰਾਉਂਦੇ ਹਨ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਤੇ ਸਾਹਿਬ ਜੀ ਕਹਿੰਦੇ ਨੇ, ਹੇ ਨਾਨਕ, ਉਹ ਮਨੁੱਖ ਆਪ ਸਦਾ ਪ੍ਰਸੰਨ ਚਿੱਤ ਰਹਿੰਦਾ ਹੈ, ਸਦਾ ਖੁਸ਼ ਰਹਿੰਦਾ ਹੈ, ਉਹਨੂੰ ਆਏ ਹੋਏ ਜ਼ਿੰਦਗੀ ਦੇ ਦੁੱਖ ਵੀ ਦੁਖੀ ਨਹੀਂ ਕਰ ਸਕਦੇ। ਉਹਦੇ ਮਨ ਦੇ ਉੱਪਰ ਕਦੇ ਵੀ ਇਹਨਾਂ ਦੁੱਖਾਂ ਦਾ ਅਸਰ ਨਹੀਂ ਹੁੰਦਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਭਿੱਜਿਆ ਹੋਇਆ ਸਦਾ ਹੀ ਪ੍ਰਸੰਨ ਚਿੱਤ ਰਹਿੰਦਾ ਹੈ ਤੇ ਆਪਣੀਆਂ ਸਾਰੀਆਂ ਕੁਲਾਂ ਵੀ ਉਹ ਤਾਰ ਲੈਂਦਾ ਹੈ, ਸੋਭਾ ਆਪਣੀਆਂ ਕੁਲਾਂ ਨੂੰ ਵੀ ਸੋਭਾ ਦਵਾਉਂਦਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਵਚਨ ਕਹੇ ਨੇ, ਗੁਰਬਾਣੀ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ, ਇਤਿਹਾਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਪ੍ਰਹਿਲਾਦ ਜੀਆਂ ਨੇ ਨਾਮ ਜਪਿਆ, ਸਤਿਗੁਰ ਪਾਤਸ਼ਾਹ ਕਹਿੰਦੇ ਪ੍ਰਹਿਲਾਦ ਦੀਆਂ 21 ਕੁਲਾਂ ਦਾ ਉਧਾਰ ਕੱਲੇ ਪ੍ਰਹਿਲਾਦ ਦੇ ਨਾਮ ਜਪਣ ਕਰਕੇ ਹੋਇਆ। ਸਹਿਦੇ ਮਲਾਹ ਨੇ ਸਿਮਰਨ ਕੀਤਾ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੀ ਸੇਵਾ ਕੀਤੀ ਤੇ ਪਾਤਸ਼ਾਹ ਜੀਆਂ ਨੇ ਕਿਰਪਾ ਕੀਤੀ, ਸਹਿਦੇ ਮਲਾਹ ਦੀਆਂ ਵੀ 21 ਕੁਲਾਂ ਦਾ ਉਧਾਰ ਕੀਤਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ, ਜਿਹੜਾ ਮਨੁੱਖ ਇੱਥੇ ਸੰਸਾਰ ਦੇ ਵਿੱਚ ਨਾਮ ਜਪਦਾ ਹੈ, ਗੁਰੂ ਦੇ ਚਰਨਾਂ 'ਚ ਆ ਕੇ ਡਿੱਗਦਾ ਹੈ, ਗੁਰੂ ਤੋਂ ਮੱਤ ਲੈਂਦਾ ਹੈ, ਗਿਆਨ ਲੈ ਕੇ, ਸੋਝੀ ਲੈ ਕੇ ਨਾਮ ਜਪਦਾ ਹੈ, ਪਾਤਸ਼ਾਹ ਜੀ ਕਹਿੰਦੇ ਆਪ ਵੀ ਤਰ ਜਾਂਦਾ ਹੈ ਭਾਈ, ਤੇ ਆਪਣੀਆਂ ਸਾਰੀਆਂ ਕੁਲਾਂ ਨੂੰ ਵੀ ਤਾਰ ਲੈਂਦਾ ਹੈ, ਸੋਭਾ ਦਿੰਦਾ ਹੈ। ਇਸ ਕਰਕੇ ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਸਾਹਿਬ ਜੀ ਦੇ ਰਾਹੀਂ ਸਾਹਿਬ ਸਤਿਗੁਰ ਜੀਆਂ ਨੇ ਅਪਾਰ ਮਿਹਰ ਬਖਸ਼ਿਸ਼ ਕਰਕੇ ਸਾਨੂੰ ਪਵਿੱਤਰ ਉਪਦੇਸ਼ ਬਖਸ਼ੇ ਨੇ, ਸਮਝਾਉਣਾ ਕੀਤਾ, ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ 'ਚ ਆਓ, ਗੁਰੂ ਚਰਨਾਂ ਦੇ ਵਿੱਚ ਆ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਿਆ ਕਰੋ, ਰਾਖ ਲੇਹੁ ਦਇਆਲ ਢਹਿ ਪਏ ਦੁਆਰਿਆ। ਸਤਿਗੁਰੂ ਜੀ, ਆਪ ਜੀ ਦੇ ਚਰਨਾਂ ਤੇ ਆਏ ਹਾਂ, ਸਾਨੂੰ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਬਖਸ਼ੋ, ਸਿਮਰਨ ਦੀ ਦਾਤ ਬਖਸ਼ੋ, ਸੋਝੀ ਬਖਸ਼ੋ, ਜੀਵਨ ਜਿਉਣ ਦੀ ਜਾਂਚ ਦੱਸੋ ਜੀ। ਜਦੋਂ ਅਸੀਂ ਨਿਮਾਣੇ ਹੋ ਕੇ ਗੁਰੂ ਚਰਨਾਂ 'ਚ ਬੇਨਤੀ ਕਰਾਂਗੇ, ਫਿਰ ਸਤਿਗੁਰ ਪਾਤਸ਼ਾਹ ਸਮਰੱਥ ਨੇ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਛੰਦਾ।